ਅੱਜ ਕੱਤੀ ਜਿਹੜੀ ਅੱਜੀ ਦੀ ਮੌਤ ਹੋਈ ਆ ਕਿਵੇਂ ਹੋਈ ਆ ਕਿਦੋਂ ਹੋਈ ਆ ਸਰਦਲ ਭਾਈ ਕੁਰਦੀ ਦਾ ਘਰ ਸਾਦਾ ਗੁਰਜੀ ਦੇ ਘਰੇ ਸਰ ਜਦੋਂ ਮੈਂ ਸਵੇਰੇ ਆਈ ਆ ਇਹਨੇ ਮੈਨੂੰ ਪਤਾ ਲੱਗ ਦੀ 10:30 11 ਵਜੇ ਦੀ ਮੌਤ ਹੋਈ ਆ ਮੈਨੂੰ ਕੰਡੋਂ ਜਦੋਂ ਮਤਲਬ ਫੋਨ ਆਇਆ ਉਹਨਾਂ ਨੇ ਕਿਹਾ ਵੀ ਜਾ ਕੇ ਉਹਨਾਂ ਦੇ ਘਰ ਪਤਾ ਕਰਕੇ ਆ ਤੇ ਮੈਂ ਆਈ ਆ ਇਹਨਾਂ ਦੇ ਘਰ ਕੋਈ ਕਿਰੇ ਕਰੰਦਾ ਨਹੀਂ ਸੀ ਤੇ ਮੈਂ ਆਣ ਕੇ ਜਦ ਦਿੱਖ ਤੇ ਦਿਸਾ ਸਕੀ ਇੱਕ ਤੋਂ ਬਾਹਰ ਨਿਕਲੀ ਤੇ ਫਿਰ ਮੈਂ ਜਦੋਂ ਅੰਦਰ ਆਏ ਮੈਂ ਕਹੀ ਕੀ ਗੱਲ ਉਹਨੂੰ ਕਹਿੰਦੀ ਆ ਤਾਂ ਉਹ ਸਾਬ ਫਿਰ ਮੈਨੂੰ ਉਹ ਖੂਦ ਲੈ ਕੇ ਦਿਖਾ ਲਿਆ ਉਹਨੇ ਤੇ ਮੈਂ ਆਣ ਕੇ ਦੇਖਿਆ ਤੇ ਇਹ ਥੱਲੇ ਲੰਮੀ ਪਾਈ ਸੀ ਕੋਈ ਕਿੰਨੀ ਪਰਵੱਦੀ ਐ ਨੀ ਇੱਕ ਛੋਟੀ ਜੀ ਕੱਲੇ ਦੇ ਨਾਲ ਇਹ ਕੋਈ ਰਬੜ ਦੀ ਗੁੱਡੀ ਸੀ ਜਿਹਦੇ ਨਾਲੇ ਨੇ ਮੌਤ ਹੋ ਜਾਣੀ ਸੀ ਦੀ ਗੱਲ ਦੀ ਗੁੱਡੀ ਜਵਾਨ ਹੋ ਪੁਰੀ ਤੇ ਉਹ ਹੋਏ ਮੋੜ ਕੇ ਮੇਰੀ ਆਈ ਤੋਂ ਇਹਨੇ ਸਾਸਨ ਸੋਹਰੇ ਨੇ ਚੱਕ ਕੇ ਬੈੱਡ ਤੇ ਪਾਈ ਛੋਟੀ ਜੀ ਲੱਗਦੀ ਸੀ ਮੇਰੀ ਪੁੱਤ ਜੀ ਲੱਗਦੀ ਸੀ ਜਿਵੇਂ ਮੇਰੇ ਮਾਮਾਈ ਦੀ ਕੋਤੀ ਸੀ ਇਹ ਤੁਹਾਡੇ ਐਸੀ ਮੀਨੀ ਵੀਟੀ ਆਣੀ ਗੱਲ ਕਿਉਂ ਆਸੀ? ਬਿਆਹ ਹੋਇਨ ਨੂੰ ਹੀ ਦੇ 11 ਕੋ ਬੰਦ 10 11 ਸਾਲ ਹੋ ਗਏ ਕਿਨੇ ਬੱਚੇ ਦੋ ਬੱਚੇ ਆ ਇੱਕ ਬੇਟਾ ਆ 9 ਸਾਲ ਦਾ ਇੱਕ ਗੁੱਦੀ ਆ ਪੌਣੇ ਇੱਕ ਦੋ ਡੇਢ ਕਿੱਥੀ ਸੀਗਾ ਹਾਂਜੀ ਉਹ ਕਿੱਥੀ ਸੀਗਾ ਇਹ ਪਹਿਲਾ ਵਾਰ ਗਿਆ ਸੀਗਾ ਸਾਨੂੰ ਤਾਂ ਇਹਦਾ ਵੀ ਨਹੀਂ ਪਤਾ ਮੈਨੂੰ ਤੇ ਸਵੇਰੇ ਪਤਾ ਲੱਗਾ ਉਹ ਕਹਿੰਦੇ ਪਹਿਲੀ ਤਰੀਕ ਨੂੰ ਆਇਆ ਪਹਿਲੀ ਤਰੀਕ ਨੂੰ ਆਇਆ ਸਾਨੂੰ ਆਇਆ ਦੋਨੇ ਮੈਨੂੰ ਸਵੇਰੇ ਪਤਾ ਲੱਗਾ ਕਿ ਤੁਮ ਘਰ ਆਈ ਆ ਯਾਨਕੀ ਮਤਲਬ ਇਹ ਮਮਮੀ ਨੇ ਦੱਸਿਆ ਮੈਨੂੰ ਵੀ ਉਹ ਆਇਆ ਹੈ ਤੇ ਮੈਂ ਕਿਹਾ ਹੁਣ ਕਿੱਥੇ ਆ ਕਹਿੰਦੀ ਆ ਕਿ ਉਹ ਭੱਜ ਗਿਆ ਗੱਡੀ ਲੈ ਕੇ ਤੇ ਮੈਂ ਕਿਹਾ ਫਿਰ ਉਹਨੂੰ ਭੱਜਣ ਦੀ ਕੀ ਲੋੜ ਸੀ ਜੇ ਉਹਨੇ ਕੋਈ ਨਹੀਂ ਸੀ ਘਰ ਆ ਕੇ ਤਾ ਤਾਂ ਫਿਰ ਮੈਂ ਬਾਅਦ ਵਿੱਚ ਚਲੀ ਗਈਆਂ ਫਿਰ ਜਦੋਂ ਵੀ ਆਏ ਉਹਦੀ ਪਿੱਤੀ ਕਿ ਫਿਰ ਨਹੀਂ ਪਰਿਵਾਰ ਨੇ ਕੀ ਦੱਸਿਆ ਤੁਹਾਨੂੰ ਮਰ ਗਿਆ ਵੀ ਪਰਿਵਾਰ ਕਹਿੰਦੇ ਸਾਨੂੰ ਪਤਾ ਹੀ ਨਹੀਂਗਾ ਫਾਹਾ ਨੇ ਆ ਫਾਹਾ ਤੁਸੀਂ ਆ ਵੀ ਦੇਖ ਲੈਣਾ ਤਿੰਨੇ ਦੇ ਨਾਲ ਫਾਹਾ ਇੰਨੀ ਤੱਕੇ ਲੈ ਛੁੱਟੀ ਜਿਹਦੇ ਨਾਲ ਉਹਦੇ ਨਾਲ ਆ ਨਹੀਂ ਸਕਦਾ ਨਾਲ ਬੈਠਿਆ ਨਾਲ ਛੋਕੀ ਬਣਿਆ ਤਾਂ ਜੇ ਲੱਤਾਂ ਮਾਰਦੀ ਛੋਕ ਇਸ ਤਰ੍ਹਾਂ ਟੁੱਟਦਾ ਜਾਂ ਹੋਰ ਕਿਤੇ ਨਾ ਕੁਝ ਹੁੰਦਾ ਪੁਲਿਸ ਨੇ ਕਿੱਥੇ ਮੈਨੂੰ ਨਹੀਂ ਪਤਾ ਹੈ ਕਿ ਕਿੰਧੇ ਸਾਸੀ ਨਹੀਂ ਸੀ ਜੀ ਮਕਨ ਤੇ ਕੰਨ ਜੀ ਦੀ ਮੰਮੀ ਦਾ ਦੱਸਣ ਦੀ ਗੱਲ ਆ ਮੈਂ ਮਤਲਬ ਕਦੀ ਇੱਧਰ ਘਾਟੀ ਆਈ ਸਾਡੀ ਦੂਜੀ ਪੱਤੀ ਪੈ ਜਾਂਦੀ ਹੈ ਪੁਲਿਸ ਪ੍ਰਸ਼ਾਸਨ ਆਇਆ ਮੈਂ ਉਹਨਾਂ ਨੇ ਆਪ ਖੁਦ ਦੇਖਿਆ ਵੀ ਗਾਲ ਘੁੱਟ ਕੇ ਮਾਰੀ ਗਈ ਹੈ ਗੂਥੇ ਲੱਗੇ ਆ ਗੂਥਿਆਂ ਦੇ ਨਿਸ਼ਾਨ ਲੱਗੇ ਆ ਉਨਾਂ ਨੇ ਨਾ ਲੱਗੇ ਮਤਲਬ ਗਰਦਨ ਦੇ ਤੇ ਤੇ ਉਹਨਾਂ ਨੇ ਆਪ ਕੋਲ ਦੇ ਗਏ ਆਪਣੀ ਕਾਰਵਾਈ ਉਹ ਕਰਦੇ ਹੁਣ ਸਾਡੀ ਤੇਤੀ ਸੀਗੀ ਉਹ ਤਾਂ ਹੁਣ ਸਾਨੂੰ ਮਿਲਣੀ ਨੀਗੀ ਜਿਹੜੀ ਦੁਨੀਆ ਤੋਂ ਚਲੀ ਗਈ ਤੇ ਪਰ ਉਹਦਾ ਇਨਸਾਫ ਮਿਲਣਾ ਚਾਹੀਦਾ ਤੁਸੀਂ ਕਿਨੂੰ ਤੁਸੀਂ ਵੀ ਅਸੀਂ ਤਾਂ ਹੁਣ ਇਹਨਾਂ ਨੂੰ ਘਰ ਆਲੇ ਨੂੰ ਦੋਸ਼ੀ ਮੰਨਦੇ ਪਰ ਉਹਨੇ ਨੂੰ ਦੋਸ਼ੀ ਮੰਨਦੇ ਜਿਹੜਾ ਪਗੜਾ ਹੋ ਗਿਆ ਇਸ ਦਾ ਜੇ ਉਹਨੇ ਮਤਲਬ ਇਹ ਕੰਮ ਕੀਤਾ ਸੀ ਫਿਰ ਇੱਥੇ ਰਹਿੰਦਾ ਕਿ ਭੱਜਣ ਦੀ ਕੀ ਜਰੂਰਤ ਸੀ ਕੀ ਮਾਰ ਕਰਦੇ ਕਸੀ ਹੋਈ ਮਾਂ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹ ਤੁਹਾਡਾ ਨੌਰਕ ਕਿਹੜਾ ਬੰਦਾ ਮੇਰਾ ਨਾਮ ਅਨਜਨਤ ਕੋ ਤਾੜੀ ਵਾਲਾ ਭਾਂਡੇ ਜਿਹੜੀ ਬੱਚੀ ਦੀ ਮੌਤ ਹੋਈ ਤੁਹਾਡੇ ਕਰਕੇ ਸੀ ਮੇਰੀ ਨਾ ਲੱਗਦੀ ਬਹੁਤ ਕਿਵੇਂ ਹੋਈ ਸਾਨੂੰ ਕੋਈ ਪਤਾ ਨਹੀਂ ਲੱਗਾ ਅਸੀਂ ਥੱਲੇ ਦੋਨੇ ਜੀ ਆ ਪੋਤਾ ਮੇਰਾ ਮੇਰੇ ਨਾਲ ਸੁਤਾ ਇਹ ਦੋਨੇ ਜੀ ਉੱਤੇ ਆ ਸਾਨੂੰ 4:30 ਵਜੇ ਸਵੇਰੇ ਦੱਸਿਆ ਉਹਨੇ ਮੁੰਡੇ ਨੇ ਉਤੋਂ ਆਰਲੀ ਰਾਮਾ ਆਦਾ ਸਾਨੂੰ ਕੋਈ ਵੀ ਨਹੀਂ ਪਤਾ ਥੋੜਾ ਲੜਕਾ ਹਾਂਜੀ ਲੜਕਾ ਅੱਜ ਅੱਜ 10 ਦਿਨ ਹੋਏ ਬਾਹਰੋਂ ਇਟਲੀ ਆਇਆ ਰੋ 1 ਸਾਲ ਤੇ 4 ਮਹੀਨੇ ਵਾਦਾ ਉਧਰੋਂ ਬਾਹਰੋਂ ਆ ਗਿਆ ਟਿਕਟ ਵੀ ਇਹਨੇ ਨਾ ਨੇ ਰੱਖੀ ਉਹਦੀ ਸਾਨੂੰ ਕੋਈ ਪਤਾ ਨਹੀਂ ਇਹਦੇ ਬਾਰੇ ਇਹਨੇ ਕੀ ਕੀਤਾ ਕੀ ਨਹੀਂ ਲੜਕੀ ਨੇ ਕੁਝ ਦੱਸਿਆ ਹੋਏ ਤਾਂ ਸਾਢੇ 4 ਵਜੇ ਦਾ ਤਾਂ ਘਰੋਂ ਨਿਕਲ ਗਿਆ ਉਦੋਂ ਹੀ ਤੇ ਮਰ ਗਈ ਆ ਤੇ ਮੈਂ ਵੀ ਮਰ ਜਾਣਾ ਉਦੋਂ ਹੀ ਚੱਲ ਗਿਆ ਘਰੋਂ ਇਹ ਦਾ ਵੀ ਪ੍ਰਵਾਹ ਦੇ ਵਿੱਚ ਕੋਈ ਨਾ ਬੋਨਾ ਵੀ 3 ਨਾ ਡੁਪਲੀਕੇਸ਼ਨ ਇਹ ਦਾ ਸੀਗਾ ਕਲੇਸ ਰਿੰਦਾ ਸੀ ਕਲੇਸ ਰਿੰਦਾ ਸੀ ਕੀ ਕਾਰਨ ਸੀ ਕਾਰਨ ਚਗਾਏ ਕੁੜੀ ਦੇ ਦੀਦਨ ਬਦਲੇ ਸੀ ਉਹ ਮੁੰਡੇ ਕੋ ਰਿਕਾਰਡਿੰਗਾਂ ਸਾਰੀਆਂ ਹੀ ਸੀ ਉਹ ਮੁੰਡਾ ਕਹਿੰਦਾ ਮੈਂ ਸਾਰੇ ਪ੍ਰੂਫ ਦਿੰਦਾ ਮੇਰੇ ਬਾਹਰ ਮੁੰਡੇ ਨੂੰ ਦਿੰਦਾ ਸੀ ਪ੍ਰੂਫ ਪ੍ਰੂਫ ਉਹਨੂੰ ਸਾਰੇ ਦਿੰਦਾ ਸੀ ਤੁਹਾਡੇ ਕਹਿਣ ਦਾ ਭਾਵ ਉਹ ਤੁਹਾਡੀ ਨੋਟ ਕਿਸੇ ਗੈਰ ਮੁੰਡੇ ਦੇ ਨਾਲ ਮੇਰੇ ਸਕੇ ਭਤੀਜੇ ਨਾਲ ਮੇਰੇ ਸਕੇ ਭਤੀਜੇ ਹਾਂ ਜਿਹੜਾ ਇੱਥੇ ਰਹਿ ਕੇ ਉਹਦੇ ਨਾਲ ਸੀ ਗੱਲਾਂ ਇੱਥੋਂ ਵੱਧ ਗਈਆਂ ਮੁੰਡੇ ਨੇ ਸਾਰਾ ਕੁਝ ਦੱਸ ਦਿੱਤਾ ਹੁਣ ਵੀ ਆਇਆ ਉਹਦੇ ਕੋਲ ਫੋਨ ਦੇ ਵਿੱਚ ਰਿਕਾਰਡਿੰਗ ਆ ਰਾਜਵਿੰਦਰ ਨੂੰ ਵੀ ਉਹਨੇ ਦਿਖਾਈ ਆ ਕਹਿੰਦਾ ਸੀ ਜੇ ਜੇ ਮੇਰੀ ਰਾਜਵਿੰਦਰ ਨੂੰ ਕੁਝ ਹੋ ਗਿਆ ਮੇਰੀ ਰਾਜਵੀਰ ਨੂੰ ਮੈਂ ਪੈਣ ਚੋਦਾ ਤੈਨੂੰ ਨਹੀਂ ਛੱਡਣਾ ਤੈਨੂੰ ਮੈਂ ਮਾਰ ਦੇਣਾ ਮੇਰੀ ਰਾਜਵੀਰ ਮੈਂ ਖਣਨੀ ਆ ਮੈਂ ਖਣਨੀ ਆ ਕਹਿੰਦਾ ਮੇਰੀ ਰਾਜਵੀਰ ਆ ਮੇਰਾ ਭਤੀਜਾ ਇਦਾਂ ਕਹਿੰਦਾ ਸੀ ਭਤੀਜਾ ਕੀ ਨੌਰ ਕਿਹੜਾ ਉਹਦਾ ਨਾਂ ਹੈਗਾ ਗਰਜੀਤ ਸਿੰਘ ਜੀਤਾ ਪਿੰਡ ਨੌਲੀ ਇੱਥੇ ਨਾ ਗੋਰਿੰਦੇ ਨੇ ਮੇਰੇ ਕੋ 2 ਮਹੀਨੇ ਰਹਾ ਹੈ ਇਸੇ ਗਰਾਨੀ ਉਹਨਾਂ ਨਾਲ ਗੱਲਬਾਤ ਹੋ ਗਈ ਹਾਂ ਐਸੇ ਇੱਥੇ ਕਿਤੇ ਗੱਲਬਾਤ ਹੋ ਗਈ ਮੈਨੂੰ ਕੋਈ ਪਤਾ ਨਹੀਂ ਹਾਂਜੀ ਜਦੋਂ ਤੁਹਾਡਾ ਲੜਕਾ ਉੱਥੋਂ ਜਵਾਰੀ ਤੋਂ ਉੱਤਰ ਕੇ ਆਉਂਦਾ ਉਹਨੇ ਤੁਹਾਨੂੰ ਕੋਈ ਗੱਲ ਦੱਸੀ ਹੋਵੇ ਵੀ ਸਵੇਰੇ ਹਾਂ ਉਹਨੇ ਇਹੋ ਦੱਸਿਆ ਵੀ ਉਹ ਮੁੱਕ ਗਈ ਆ ਅਸੀਂ ਉਸ ਵੇਲੇ ਭੱਜੇ ਗਏ ਆ ਰੋਂਦੇ ਖੱਪਦੇ ਦੋਨੇ ਜੀ ਜਦੋਂ ਜਾ ਕੇ ਦੇਖਿਆ ਉਹ ਠੰਡੀ ਪਈ ਆ ਉਸ ਵੇਲੇ ਇਹ ਗਾਲਾਂ ਲਾ ਪਿਆ ਕੱਢਣਾ ਉਹਨੇ ਫੜ ਕੇ ਆਪਣੇ ਪੇਰ ਨੂੰ ਢਾਲ ਲਿਆ ਉਹ ਇਹਨੂੰ ਕੋ ਟੰਟਾ ਪਿਆ ਮੈਂ ਬਾਹਰ ਇਹਨੂੰ ਅੰਦਰੋਂ ਧੱਕੇ ਮਾਰ ਕੇ ਉਹਨੂੰ ਕੱਢ ਕੇ ਮੈਂ ਕਿਹਾ ਤੂੰ ਅੰਦਰ ਰਹਿ ਮੈਂ ਬਾਹਰ ਆਪਣੇ ਵੱਡੇ ਮੁੰਡੇ ਨੂੰ ਫੋਨ ਲਾਤਾ ਉਹ ਵੀ ਰੋਣ ਖਵਣ ਲੱ ਪਿਆ ਫਿਰ ਰਾਜਵੀਰ ਨੇ ਕੀ ਕੰਮ ਕੀਤਾ ਜਦੋਂ ਤੁਹਾਡੇ ਲੜਕਾ ਬਾਹਰ ਆਇਆ ਸੀਗਾ ਉਹਨੇ ਆ ਕੇ ਤੁਹਾਡੇ ਨਾਲ ਕੋਈ ਜਿਗਰ ਕੀਤਾ ਸੀ ਕੋਈ ਜਿਗਰ ਨਹੀਂ 3 ਵਜੇ ਆਇਆ 3 ਵਜੇ ਜਦੋਂ ਆਇਆ ਬਾਹਰ ਉਹਦਾ ਹੀ ਉਹ ਛੋਰੀਆਂ ਨੇ ਚੱਲ ਗਿਆ ਆਪਣੇਆਂ ਨੂੰ ਗੱਡੀ ਚ ਕੀ ਸਾਨੂੰ ਕੋਈ ਨਹੀਂ ਉਹਨੇ ਦੱਸਿਆ ਪੁੱਛਿਆ ਪਾਸਪੋਰਟ ਆਪਣਾ ਫੜਾ ਆ ਗਿਆ ਸਾਨੂੰ ਇਹ ਆ ਮੇਰਾ ਪਾਸਪੋਰਟ ਰੱਖ ਲਾ ਆ ਪੱਜ ਗਿਆ ਉੱਥੇ ਸਾਡੇ ਨਾਲ ਗੱਲ ਨਹੀਂ ਕੋਈ ਕੀਤੀ ਉੱਥੇ ਉਹਦੀ ਮਾਂ ਨੂੰ ਪਤਾ ਹੋਊਗਾ ਸਾਨੂੰ ਕਰੇ ਮੁੜ ਕੇ ਆਣ ਕੇ ਦੱਸਿਆ ਕਿ ਮੈਂ ਉੱਥੇ ਕਟਾਪਾ ਬੜਾ ਚੜਿਆ ਤੇ ਇੱਥੇ ਵੀ ਕਟਾਪਾ ਬਹੁਤ ਚੜਿਆ ਇਹ ਭੱਜ ਗਈ ਡਰਦੇ ਇਹ ਕਹਿੰਦੀ ਮੈਨੂੰ ਮਾਰ ਦੇਣਾ ਮੈਨੂੰ ਕਹਿੰਦੀ ਮੰਮੀ ਡੰਡੇ ਲਪੋ ਦੇ ਮੈਂ ਕਹਾ ਮੈਂ ਡੰਡੇ ਨਹੀਂ ਲਪਾਉਣੇ ਤੇਰੀਆਂ ਕੀਤੀਆਂ ਤੂੰ ਭੌਗਤ ਕਹਿੰਦੀ ਮੰਮੀ ਮੇਤੋਂ ਗਲਤੀ ਹੋ ਗਈ ਮੈਂ ਮੰਨਦੀ ਆਂ ਅਸੀਂ ਆਪਣੀ ਲੋ ਨੂੰ ਨਹੀਂ ਹੋਰ ਦੀ ਕੁਛ ਨਹੀਂ ਬਹੁਤ ਕੋਸ਼ਿਸ਼ ਵਾ ਕੋਸ਼ਿਸ਼ ਕੀਤੀ ਬੜਾ ਸਮਝ ਆਇਆ ਉਹ ਸਮਝੀ ਨਹੀਂ ਹਾਟ ਗਈ ਸੀਗੀ ਫੋਨ ਕਰਨੋਂ ਹੋਲੀ ਦੇ ਵਾਲੇ ਦਿਨ ਤੋਂ ਫੇਰ ਇਹਨਾਂ ਦਾ ਫੋਨ ਲਾ ਪਿਆ ਚੱਲਣ ਅਸੀਂ ਹੁਣ ਨੰਦਪੁਰ ਸਾਹਿਬ ਕੋਟਾਂ ਟਿਕਾਣਾ ਗਿਆ ਸੀ ਮਗਰੋਂ ਫੇਰ ਫੋਨ ਕਰਕੇ ਮੁੰਡੇ ਨੂੰ ਉਧਰ ਉਧਰੀ ਗੱਲਾਂ ਬਾਤਾਂ ਕੀਤੀਆਂ ਜਿਹੜੀ ਤੁਹਾਡੇ ਪਤੀ ਜੀ ਨਾਲ ਨਜ਼ਰ ਸੰਬੰਧ ਸੀ ਉਹ ਇੱਥੇ ਵੀ ਆਉਂਦਾ ਸੀਗਾ ਹਾਂਜੀ ਇੱਥੇ ਵੀ ਆਉਂਦਾ ਸੀ ਆਉਂਦਾ ਸੀ ਇੱਥੇ ਵੀ ਇੱਥੇ ਵੀ ਆਉਂਦਾ ਸੀ ਪਰ ਮੇਰਾ ਕਾਰ ਇਸ ਵੇਲੇ ਬਰਬਾਦਕ ਹੋ ਗਿਆ ਹਣ ਸਾਨੂੰ ਕਹਿੰਦੇ ਤੁਸੀਂ ਸਾਡੀ ਧੀ ਮਾਰ ਦਿੱਤੀ ਅਸੀਂ ਕਿੱਦਾਂ ਮਾਰ ਦਿੱਤੀ ਤੁਸੀਂ ਆਪਣੀ ਧੀ ਦੀ ਗਲਤੀ ਸਮਝੋ ਮਾਂ ਨੂੰ ਬਹੁਤ ਵੀ ਰਿਸਦਿਆ ਆ ਇਹ ਮੰਨੀ ਨਹੀਂ ਭੈਣ ਜੀ ਮੰਨੀ ਨਹੀਂ ਗੀ ਇਹਨੇ ਇੱਕ ਨਹੀਂ ਸਾਡੀ ਮੰਨੀ ਪੈਂਕੇ ਨੇ ਇੱਥੇ ਬਹਿ ਕੇ ਇਹਨਾਂ ਨੂੰ ਕਹਿਣਾ ਤੁਹਾਡੀ ਧੀ ਗਲਤ ਆ ਤੁਸੀਂ ਮੰਨਜੋ ਹਜੇ ਵੀ ਮੈਨੂੰ ਮੁੰਡੇ ਨੇ ਪ੍ਰੂਫ ਦਿਖਾ ਲਿਆ ਪੈਂਕੇ ਨੂੰ ਜਲੰਧਰ ਸੱਦ ਕੇ ਉੱਥੇ ਦਿਖਾ ਲੇ ਪ੍ਰੂਫ ਸਾਰੇ ਇਹ ਫੇਰ ਵੀ ਨਹੀਂ ਮੰਨੇ ਸਾਡੇ ਤਿਲ ਜਾਵਾਂ ਫੋਨ ਲਾਦੇ ਆ ਸਾਡੇ ਉਹਦੇ ਮਾਂ ਤੇ ਲਾਉਂਦੇ ਆ ਉਹਦੇ ਮਾਂ ਤੇ ਸਾਡੇ ਤਿਲ ਜਾਵਾਂ ਲਾਉਂਦੇ ਵੀ ਸਾਡੀ ਧੀ ਇਹਨਾਂ ਨੇ ਮਾਰੀ ਆ ਅਹੀਂ ਤਾਂ ਆਪ ਇਹ ਜਿੱਦਾਂ ਕਹਿੰਦੇ ਹੁੰਦੇ ਨੇ ਠੀਕ ਨਹੀਂ ਰਹਿੰਦੇ ਬਿਮਾਰ ਅਸੀਂ ਰਹਿੰਨੇ ਅਸੀਂ ਕੀ ਉਹਨੂੰ ਮਾਰਨਾ ਅਹੀਂ ਤਾਂ ਸੁਨੌਲਟ ਆਪਣੇ ਮੁੰਡੇ ਨੂੰ ਵੱਢਦੇ ਆ ਤੂੰ ਇਹ ਕੰਮ ਕਿਉਂ ਕੀਤਾ ਉਹ ਕਹਿੰਦਾ ਇਨਫਾ ਲੈ ਲਿਆ ਫਾਇਸ ਸਾਨੂੰ ਕਹਿੰਦਾ ਕਹਿੰਦਾ ਇਨਫਾ ਲੈ ਲਿਆ ਅੱਗੇ ਮਹਾਰਾਜ ਜਾਣਦਾ ਕੀ ਹੋਇਆ ਕੀ ਨਹੀਂ ਹੋਇਆ ਜਿਹੜਾ ਲੜਕਾ ਕਿਤੇ ਉਹਨਾਂ ਨੂੰ ਕੋਈ ਮੋਬਾਈਲ ਦੀ ਤੁਹਾਡੀ ਗੱਲਬਾਤ ਦਾ ਨਾ ਲਾ ਦੇਖੋ ਹਣ ਫੋਨ ਆਉਂਦਾ ਸੀ ਪਿੰਕੇ ਦੀ ਗੱਲ ਹੁੰਦੀ ਹੈ ਚੌਧਰੀ ਦੀ ਹਾਂ ਹਣੇ ਹੋ ਤਾਂ ਕੀ ਆਂ ਦਿੰਦਾ ਮੈਂ ਮਰ ਜਾਣਾ ਮੈਂ ਮਰ ਜਾਣਾ ਆਪਾਂ ਨੂੰ ਕਿਹਾ ਵੀ ਜੇ ਤੂੰ ਇਹੇ ਕੰਮ ਕਰਾ ਕੇ ਮਰ ਜਾ ਫੇ ਤੂੰ ਮਰਨਾ ਉਹਦੇ ਨਾਲ ਹੀ ਮਰ ਜਾਂਦਾ ਮਰਨਾ ਕਿਉਂ ਜਦ ਤੂੰ ਇਹ ਗਲਤੀ ਕੀਤੀ ਆ ਤਾਂ ਕਾਨੂੰਨ ਦਾ ਸਾਹਮਣਾ ਕਰੇ ਹੁੰਦਾ ਹਾਂਜੀ ਕਾਨੂੰਨ ਦਾ ਸਾਹਮਣਾ ਕਰੇ ਸਹੀ ਗੱਲ ਆ ਹਾਂਜੀ ਠੀਕ ਹੈ ਇਹ ਮੌੜਾ ਬਦੇਸ਼ ਤੋਂ ਆਇਆ ਸੀ ਇਟਲੀ ਤੋਂ ਅਮਰਿਤਪਾਲ ਸਿੰਘ ਉਹਦੀ ਵਾਈਫ ਸੀ ਆਪਣੇ ਅਮਰਿਤਪਾਲ ਦੀ ਰਾਜਵੀਰ ਕੌਰ 28 ਸਾਲੇ ਜਾਈਦੀ ਇਹ ਤਾਂ ਵੈਸੇ ਤਾਂ ਉਹਨਾਂ ਨੇ ਇੱਕ ਦਸਿਆ ਸੀ ਪਹਿਲਾਂ ਕਿ ਇਹ ਨੇ ਸੁਸਾਇਡ ਕੀਤਾ ਪਰ ਮੌਕੇ ਤੇ ਉਹਨਾਂ ਦੀ ਜਾਂਚ ਪੜਤਾਲ ਤੋਂ ਬਾਅਦ ਇਹ ਗੱਲ ਸਾਹਮਣੇ ਆndi ਕਿ ਇਸ ਲੜਕੀ ਦਾ ਮਰਡਰ ਕੀਤਾ ਇਹਦੇ ਹਸਬੰਦ ਨੇ ਕੀਤਾ ਲੱਗਦਾ ਕਿੰਨੀ ਕਿ ਸਾਰੇ ਦੀ ਏਜ ਸੀ ਕਿ 28 ਸਾਲ 28 ਸਾਲ ਕੋਈ ਸੁਸਾਇਡ ਨੋਟ ਵੀ ਸਾਹਮਣੇ ਆਇਆ ਨਹੀਂ ਬਿਲਕੁਲ ਪਰਿਵਾਰ ਨੇ মিডিਆ ਨੂੰ ਇੱਕ ਸੁਸਾਇਡ ਨੋਟ ਦਿੱਤਾ ਹੈਗਾ ਜਿਹਦੇ ਵਿੱਚ ਉਹਨਾਂ ਨੇ ਕਿ ਦੱਸਿਆ ਵੀ ਮੇਰੇ ਸਾਸੋਰੇ ਦਾ ਕੋਈ ਕਸੂਰ ਨਹੀਂ ਹੈਗਾ ਮੇਰੇ ਲਈ ਗੱਲ ਧਿਆਨ ਚ ਨਹੀਂ ਮੈਂ ਦੱਸਿਆ ਕਿ ਜੀ ਉਹ ਦੀ ਤੁਸੀਂ ਉਹ ਰਾਈਡਰ ਰੋਡ ਦੀ ਪੜਤਾਲ ਕਰੋਗੇ ਜੀ ਜੇ ਮੈਨੂੰ ਇਸ ਬਾਰੇ ਮੇਰੇ ਧਿਆਨ ਚ ਗੱਲ ਲਾਉਗੀ ਤਾਂ ਮੈਂ ਜਰੂਰ ਕਰੂੰਗਾ ਜੀ ਠੀਕ ਹੈ ਜੀ ਦੇ ਕਿੰਨਾ ਲੋਕ ਦੇ ਹੁਣ ਸਰਕਾਰ ਕਾਰਵਾਈ ਕਰ ਰਹੀ ਹੈ ਅਜੇ ਸਟੇਟਮੈਂਟ ਲਿਖਣੀ ਹੈ ਜੀ ਇਹਨਾਂ ਨੇ ਜਿੱਦਾਂ ਲਿਖਾਉਣਗੇ ਕਰ ਦਿਆਂਗੇ ਜੀ ਇਹ ਪਤੀਏ ਦਾ ਪਤਾੜਾ ਹੈ ਜੀ ਉਹ ਸਾਰੇ 4.5 ਹੀ ਨਿਕਲਗੇ ਸੀ ਸਾਨੂੰ ਤਾਂ ਮੈਸੇਜ ਲੇਟ ਓਵਰ ਵਾਲੇ 3:00 ਵਜੇ ਮਿਲਿਆ ਕਰਵਾ ਕੇ ਕਿੰਨੂ ਕਿੰਨੂ ਲੈ ਕੇ ਜਾ ਰਹੇ ਹੁਣ ਨਾਲ ਅਸੀਂ ਕਿਸੇ ਨੂੰ ਨਹੀਂ ਲੈ ਕੇ ਚਲੇ ਜੀ ਹਾਂ ਜੀ with will it.